ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੌਜੂਦ ਹਾਂ ਜ਼ਿਲ੍ਹਾ ਬਠਿੰਡਾ ਦੇ ਚੱਕ ਰਾਮ ਸਿੰਘ ਵਾਲਾ ਪਿੰਡ ਦੇ ਵਿੱਚ। ਅਸੀਂ ਮੌਜੂਦ ਹਾਂ ਇਤਿਹਾਸਕ ਸਥਾਨ ਮਾਈ ਵੀਰੋ ਭਾਈ ਭਗਤੂ ਜੀ ਦੇ। ਗੱਲਬਾਤ ਕਰਾਂਗੇ ਇਸ ਇਤਿਹਾਸਕ ਸਥਾਨ ਨੂੰ ਲੈ ਕੇ, ਇਤਿਹਾਸਕ ਪਿਛੋਕੜ ਕੀ ਹੈ ਇਸ ਸਥਾਨ ਦਾ, ਕਿਉਂਕਿ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਨੇ ਵਿਸਾਖੀ ਦੇ ਜੋੜ ਮੇਲੇ ਤੇ ਇੱਥੇ ਨਤਮਸਤਕ ਹੁੰਦੀਆਂ ਨੇ, ਅਨੇਕਾਂ ਸੁੱਖਾਂ ਜਿਹੜੀਆਂ ਇੱਥੇ ਪੂਰੀਆਂ ਹੁੰਦੀਆਂ ਨੇ। ਮਾਈ ਵੀਰੋ ਭਾਈ ਭਗਤੂ ਜੀ ਦਾ ਸਿੱਖ ਇਤਿਹਾਸ ਦੇ ਵਿੱਚ ਨਾਂ ਬੜੇ ਅਦਬ ਤੇ ਸਤਿਕਾਰ ਦੇ ਨਾਲ ਲਿਆ ਜਾਂਦਾ ਹੈ। ਸਾਡੇ ਨਾਲ ਮੌਜੂਦ ਨੇ ਗੁਰੂ ਘਰ ਦੇ ਪ੍ਰਧਾਨ ਸਰਦਾਰ ਟਹਿਲ ਸਿੰਘ ਖਾਲਸਾ ਜੀ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੋ ਠੀਕ ਠਾਕ ਹੋ ਜੀ?
ਹਾਂ ਠੀਕ ਹੈ, ਚੜ੍ਹਦੀ ਕਲਾ ਜੀ, ਜਮਾ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ। ਕਿੱਦਾਂ ਨੇ ਸਿਹਤਾਂ?
ਠੀਕ ਹੈ ਜੀ, ਜਮਾ ਕਿਰਪਾ ਜੀ ਮਾਈ ਵੀਰੋ ਦੀ।
ਅ, ਖਾਲਸਾ ਜੀ, ਅ, ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਇੱਥੇ ਨਤਮਸਤਕ ਹੁੰਦੀਆਂ ਨੇ, ਇਕੱਠ ਹੁੰਦਾ ਹੈ, ਬੜੀ ਸ਼ਰਧਾ ਭਾਵਨਾ ਦੇ ਨਾਲ ਨਤਮਸਤਕਾਂ ਇੱਥੇ ਆਉਂਦੀਆਂ ਨੇ।
ਹਾਂਜੀ,
ਇਤਿਹਾਸਕ ਪਿਛੋਕੜ ਕੀ ਹੈ ਇਸ ਸਥਾਨ ਦਾ?
ਇਹ ਪਿਛੋਕੜ ਅਸੀਂ ਇੱਕ ਤਾਂ ਜੀ ਮੱਸਿਆ ਮਨਾਉਂਦੇ, ਹਰੇਕੇ ਮੱਸਿਆ ਤੇ ਬਹੁਤ ਜ਼ਿਆਦਾ ਇਕੱਠ ਹੁੰਦਾ, ਬਹੁਤ ਜ਼ਿਆਦਾ ਪੰਜਾਹ ਸੌ ਪਿੰਡ ਜੁੜਿਆ ਵਾ ਜੀ ਇੱਥੇ ਨਾਲ, ਵਾਧੂ ਸੁੱਖਾਂ ਪੂਰੀਆਂ ਹੁੰਦੀਆਂ।
ਜੀ ਜੀ। ਹੂੰ
ਇਹ ਚੌਥੇ ਪਾਤਸ਼ਾਹ ਦਾ ਬੋਲਣਾ ਮਾਈ ਵੀਰੋ ਭਾਈ ਭਗਤੂ ਦੀ ਜਗ੍ਹਾ ਜੀ, ਗੁਰੂ ਰਾਮਦਾਸ ਜੀ।
ਗੁਰੂ ਰਾਮਦਾਸ ਜੀ।
ਬਹੁਤ ਜ਼ਿਆਦਾ ਸ਼ਕਤੀ ਵਾਲੀ ਜਗ੍ਹਾ ਹੈ, ਜਿੰਨੀ ਵੀ ਕਹਿੰਦੇ ਉਨੀ ਸ਼ਕਤੀ ਵਾਲੀ ਜਗ੍ਹਾ ਹੈ, ਮਾੜਾ ਬੰਦਾ ਇੱਥੇ ਰਹਿ ਨਹੀਂ ਸਕਦਾ ਤੇ ਬਹੁਤ ਸ਼ਕਤੀ ਵਾਲੀ ਜਗ੍ਹਾ ਜੀ।
ਹੂੰ ਜੀ। ਹੂੰ
ਤੇ ਬੇਅੰਤ ਹਰੇਕ ਐਤਵਾਰ ਵਾਧੂ ਇਕੱਠ ਹੁੰਦਾ, ਮੱਸਿਆ ਤੇ ਬਹੁਤ ਜ਼ਿਆਦਾ ਇਕੱਠ ਹੁੰਦਾ, ਬਹੁਤ ਜ਼ਿਆਦਾ ਇਕੱਠ ਭਰਦਾ ਜੀ ਜਿੰਨਾ।
ਹੂੰ ਜੀ ਜੀ।
ਹਾਂਜੀ, ਉਹ ਨਹੀਂ
ਅ, ਸਾਨੂੰ ਪ- ਅ, ਅਸੀਂ ਪੜ੍ਹਿਆ ਜੋ ਇਤਿਹਾਸ ਬਾਰੇ ਅਸੀਂ ਅ, ਜਾਣੂ ਕੀਤੀਆਂ ਨੇ ਗੱਲਾਂ ਕਿ ਬਾਬਾ ਆਦਮ ਜੀ ਹੁੰਦੇ ਸੀਗੇ, ਉਹ ਹਰਿਮੰਦਰ ਸਾਹਿਬ ਦੇ ਵਿੱਚ ਸੇਵਾ ਕਰਦੇ ਸੀਗੇ ਅ, ਲੱਕੜਾਂ ਦੀ, ਤਾਂ ਉਹ ਉਹ ਵੀ ਪਿਛੋਕੜ ਨਾਲ ਜੁੜਦਾ ਹੈਗਾ।
ਹਾਂਜੀ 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 ਉਹਨਾਂ ਦੇ ਬੱਚਾ ਹੈ ਨਹੀਂ ਸੀ ਜੀ, ਉਹ ਅੰਮ੍ਰਿਤਸਰ ਗਏ ਸੇਵਾ ਕਰਨ, ਉੱਥੇ ਲੱਕੜਾਂ ਦੀ ਵਾਧੂ ਸੇਵਾ ਕਰਦੇ ਸੀ।
ਜੀ ਜੀ ਜੀ।
ਇੱਕ ਵਾਰੀ ਮੀਂਹ ਪੈ ਗਿਆ ਤੇ ਉੱਥੇ ਸਾਰੀਆਂ ਲੱਕੜਾਂ ਭਿੱਜ ਗਈਆਂ ਤੇ ਬਾਬਾ ਜੀ ਆਪਦੇ ਘਰੋਂ ਲੈ ਕੇ ਗਏ ਜੀ ਲੱਕੜਾਂ ਦੀ।
ਹੂੰ ਜੀ।
ਤੇ ਉਹ ਕਹਿੰਦੇ ਜੀ ਇਹ ਲੱਕੜਾਂ ਕੌਣ ਲੈ ਕੇ ਆਇਆ?
ਜੀ ਜੀ।
ਵੀ ਇਹ ਬਠਿੰਡੇ ਜ਼ਿਲ੍ਹੇ ਚੋਂ ਕਹਿੰਦੇ ਸਿੰਘ ਆਇਆ ਜੀ।
ਇੱਧਰ ਨੂੰ। ਜੀ ਜੀ
ਤੇ ਗੁਰੂ ਸਾਹਿਬ ਨੇ ਉਹਨਾਂ ਨੇ ਕੋਲੇ ਸੱਦਿਆ ਤੇ ਉਹਨਾਂ ਨੂੰ ਪੁੱਛਿਆ ਵੀ ਦੱਸੋ ਭਾਈ ਕੀ ਹਾਲ ਚਾਲ ਹੈ।
ਜੀ ਜੀ
ਤੇ ਮਾਤਾ ਜੀ ਉਹਨੂੰ ਕਹਿਣ ਲੱਗੇ ਵੀ ਆਪਣੇ ਬੱਚਾ ਹੈ ਨਹੀਂ ਜੀ ਕੋਈ, ਤੇ ਬੱਚਾ ਦੀ ਆਪਾਂ ਮੰਗ ਪੂਰੀ ਕਰੋ।
ਜੀ। ਹੂੰ
ਉਹ ਸੰਗਦਾ ਰਿਹਾ ਤੇ ਉਹਨੇ ਨਾ ਮੰਗਿਆ।
ਜੀ।
ਤੇ ਗੁਰੂ ਸਾਹਿਬ ਕਹਿੰਦਾ ਜੀ ਹੋਰ ਬਚਨ ਦੁਬਾਰੇ ਦਿੰਦੇ ਹਾਂ ਤੁਹਾਨੂੰ, ਦੱਸੋ। ਫਿਰ ਮਾਤਾ ਨੇ ਕਿਹਾ ਜੀ ਸਾਡੇ ਬੱਚਾ ਹੈ ਨਹੀਂ ਤੇ ਸਾਨੂੰ ਬੱਚੇ ਦੀ ਦਿਓ ਜੀ।
ਜੀ ਜੀ ਜੀ।
ਫਿਰ ਉਹ ਗੁਰੂ ਸਾਹਿਬ ਕਹਿੰਦੇ ਵੀ ਤੁਹਾਡੇ ਤਾਂ ਕਰਮਾਂ 'ਚ ਹੀ ਹੈ ਨਹੀਂ ਬੱਚਾ, ਚਾਰ ਪੀੜ੍ਹੀਆਂ ਜੀ।
ਹੂੰ ਜੀ।
ਫਿਰ ਉਹਨਾਂ ਨੇ ਆਪਦੇ ਅੰਤ ਤਿਆਰ ਹੋ ਕੇ ਕਹਿੰਦਾ ਜੀ ਮੈਂ ਤੁਹਾਨੂੰ ਆਪਦਾ ਬੱਚਾ ਦੇਊਂਗਾ ਜਿਹਦਾ ਨਾਂ ਭਾਈ ਭਗਤੂ ਰੱਖਣਾ ਜੀ।
ਜੀ ਜੀ ਜੀ।
ਉਹ ਬੱਚਾ ਜਦੋਂ ਹੋਇਆ ਭਾਈ ਭਗਤੂ ਨਾਂ ਰੱਖਿਆ।
ਹੂੰ
ਇਸ ਭਾਈ ਭਗਤੂ ਦੇ ਡਿੱਖੀ ਜਾ ਕੇ ਮਣੇ ਤੇ ਬੀਬੀ ਬੈਠੀ ਸੀਗੀ, ਉਹਨਾਂ ਨੇ ਲਾਵਾਂ ਚਾਰ ਲਈਆਂ।
ਜੀ। ਜੀ।
ਉਹ ਕਹਿੰਦੇ ਜੀ ਦੱਸੋ।
ਹੂੰ।
ਉਹ ਕਹਿੰਦੇ ਜੀ ਮੇਰਾ ਵਿਆਹ ਹੋ ਗਿਆ ਜੀ ਤੁਹਾਡੇ ਨਾਲ।
ਹੂੰ।
ਉਹ ਕਹਿੰਦੀ ਮੈਨੂੰ ਐ ਪਤਾ ਕੀ ਲੱਗੂ ਮੇਰੇ ਮਾਂ ਪਿਓ ਨੂੰ।
ਸ਼ਾਇਦ ਅਸੀਂ ਪੜ੍ਹਿਆ ਜੋ ਸਤਾਰਾਂ ਸੌ ਅੱਠ ਬਿਕਰਮੀ ਦੇ ਵਿੱਚ ਵਿਆਹ ਹੋਇਆ ਸੀਗਾ ਭਾਈ ਭਗਤੂ ਜੀ ਦਾ।
ਹਾਂਜੀ ਹਾਂਜੀ, ਉਹ ਉਦੋਂ ਵਿਆਹ ਹੋਇਆ ਸੀ।
ਜੀ।
ਉਹ ਜਦੋਂ ਕਹਿਣ ਲੱਗੀ ਵੀ ਭਾਈ ਮੇਰੇ ਮਾਂ ਪਿਓ ਨੂੰ ਕਿਵੇਂ ਪਤਾ ਲੱਗੂਗਾ, ਉਹ ਭਾਈ ਭਗਤੂ ਕਹਿੰਦੇ ਜੀ ਇਹ ਜਿਹੜੀਆਂ ਲੱਕੜਾਂ ਸਾਰੀਆਂ ਹਰੀਆਂ ਹੋ ਜਾਣਗੀਆਂ।
ਜੀ। ਜੀ।
ਇਸ ਟਾਈਮ ਉੱਥੇ ਪੂਰੀਆਂ ਹਰੀਆਂ ਜੀ, ਇਸ ਟਾਈਮ ਹੈਗੇ ਹਰੀਆਂ ਉਦੋਂ ਤੋਂ ਲੈ ਕੇ ਜੀ ਪੂਰੀਆਂ ਹਰੀਆਂ ਇਸ ਟਾਈਮ ਉੱਥੇ ਵੀ।
ਇਸ ਟਾਈਮ ਵੀ ਲੱਕੜਾਂ ਹਰੀਆਂ ਨੇ ਉਦੋਂ ਉਦੋਂ ਤੋਂ ਲੈ ਕੇ। ਜੀ। ਹੂੰ।
ਅਸੀਂ ਮਾਈ ਵੀਰੋ ਭਾਈ ਭਗਤੂ ਕਹਿੰਦੇ ਆ, ਉੱਥੋਂ ਦੇ ਜਿਹੜੇ ਹੈਗੇ ਉਹ ਵੀਰੋ ਮਾਈ ਵੀਰੋ ਕਹਿੰਦੇ ਆ।
ਜੀ।
ਸਾਡੇ ਸਾਰਿਆਂ ਦੇ ਮੂੰਹ ਚੜਿਆ ਮਾਈ ਵੀਰੋ ਭਾਈ ਭਗਤੂ।
ਹੂੰ।
ਹਰੇਕ ਬੱਚਾ ਬੱਚੀ ਸਾਡੇ ਇਹੀ ਕਹਿੰਦਾ ਜੀ ਮਾਈ ਵੀਰੋ ਭਾਈ ਭਗਤੂ।
ਹੂੰ।
ਇਹ ਸਾਡੇ ਕੁੱਲ ਦੇ ਮੂੰਹ ਤੇ ਚੜਿਆ ਪਿਆ। ਪਹਿਲਾਂ ਮਾਈ ਵੀਰੋ ਦਾ ਨਾਂ ਲੈਂਦੇ ਆ, ਮਗਰੋਂ ਅਸੀਂ ਭਾਈ ਭਗਤੂ ਦਾ ਨਾਂ ਲੈਂਦੇ ਹਾਂ।
ਜੀ।
ਹਾਂਜੀ
ਜੀ। ਤਾਂ ਜਿਵੇਂ ਅਸੀਂ ਕੁਝ ਗੱਲਾਂ ਪੜ੍ਹੀਆਂ ਨੇ ਇਤਿਹਾਸ ਦੇ ਬਾਰੇ ਕਿ ਭਾਈ ਭਗਤੂ ਜੀ ਦੇ ਦੋ ਪੁੱਤਰ ਵੀ ਹੋਏ, ਭਾਈ ਜਿਉਣਾ ਜੀ, ਭਾਈ ਗੌਰਾ ਜੀ।
ਹਾਂਜੀ।
ਜੀ।
ਉਹ ਗੌਰਾ ਜੀ ਉਹ ਪੁੱਛੋ ਦੀ ਲਾਜ ਆ ਜੀ।
ਜੀ। ਭੁੱਚੋ ਕਲਾਂ, ਭੁੱਚੋ ਖੁਰਦ।
ਹਾਂਜੀ, ਉਹ ਉਹਨਾਂ ਦੀ ਔਲਾਦ ਹੈ।
ਜੀ। ਇਹ ਹੂੰ।
ਜਿਹੜੀ ਇੱਥੋਂ ਦੀ ਹੈ ਇਹ ਦੂਜੀ ਹੈ ਜੀ ਸਾਡੀ।
ਤਿੰਨੇ ਚੱਕ ਇਹ ਭਾਈ ਜਿਉਣਾ ਜੀ ਦੇ ਸੰਤਾਨ ਨੇ।
ਤਿੰਨੇ ਚੱਕ। ਇਹ ਜਿਉਣਾ, ਇਹ ਜਿਉਣਾ ਇਸ ਸਥਾਨ ਹੈ ਜੀ।
ਹੂੰ।
ਇਹਨਾਂ ਦੇ ਦੋ ਬੇਟੇ ਸੀਗੇ ਜੀ।
ਜੀ।
ਹਾਂਜੀ
ਜੀ। ਜੇਕਰ ਆਪਾਂ ਗੁਰੂ ਇਤਿਹਾਸ ਤੋਂ ਜਾਣੂ ਹੁੰਦੇ ਹਾਂ, ਗੁਰੂ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਦਾ ਨਾਲ ਜਿਹੜਾ ਭਾਈ ਆਦਮ ਜੀ ਸੇਵਾ ਨਿਭਾਉਂਦੇ ਰਹੇ ਨੇ ਉੱਥੇ ਹਰਿਮੰਦਰ ਸਾਹਿਬ ਦੇ ਵਿੱਚ, ਤਾਂ ਜੇ ਵਿਆਹ ਦੀ ਗੱਲ ਕਰ ਲਈ ਤਾਂ ਗੁਰੂ ਹਰਕ੍ਰਿਸ਼ਨ ਜੀ ਨੇ ਕਿਹਾ ਸੀ ਵੀ ਭਾਈ ਭਗਤੂ ਜੀ ਵਿਆਹ ਕਰਵਾ ਲਓ ਤੁਸੀਂ, ਉਸ ਤੋਂ ਬਾਅਦ ਦੇ ਵਿੱਚ ਵਿਆਹ ਹੁੰਦਾ
ਹਾਂਜੀ। ਉਦੋਂ ਬਾਅਦ ਚ ਹੋਇਆ ਜੀ, ਉਹਦੇ ਬੋਲਾਂ ਨਾਲ ਪੂਰਾ ਹੋਇਆ ਜੀ। ਜਦੋਂ ਉਹਨਾਂ ਨੇ ਬੋਲ ਕਰਤੇ ਵੀ ਤੁਹਾਡਾ ਵਿਆਹ ਹੋਊਗਾ ਜੀ, ਹਾਂਜੀ, ਫੇਰ ਉਹਨਾਂ ਨੇ ਬੋਲਾਂ ਦਾ ਬੋਲ ਪਕਾਇਆ ਜੀ।
ਗੁਰੂ ਹਰਕ੍ਰਿਸ਼ਨ ਸਾਹਿਬ ਨੇ।
ਨਹੀਂ ਉਹਦੀ ਉਮਰ ਨਹੀਂ ਸੀ ਕੋਈ ਵਿਆਹ ਕਰਨ ਦੀ ਉਦੋਂ।
ਜੀ। ਜੀ।
ਆਜੋ ਜੀ ਤਾਂ।
ਤਾਂ ਉਸ ਤੋਂ ਬਾਅਦ ਦੇ ਵਿੱਚ ਫਿਰ ਪੁੱਤਰਾਂ ਦੀ ਜਿਹੜੀ ਸੰਤਾਨ ਹੈ ਉਹਦੀ ਬਖਸ਼ਿਸ਼ ਵੀ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ।
ਜੀ। ਕੱਟੋ ਮਾਈ ਹੁਣ। ਜੋ ਜੋਤ ਵੀ ਜਗ ਰਹੀ ਹੈ ਜੀ, ਉਹ ਸਥਾਨ ਬਾਰੇ ਸਰ ਦਰਸ਼ਕਾਂ ਨੂੰ ਦੱਸੋ।
ਇਹ ਜਿਹੜੀ ਜਗ੍ਹਾ ਮਾਈ ਵੀਰੋ ਭਾਈ ਭਗਤ ਦੀ ਇਹ ਇਸ ਇਸ ਪਾਸੇ ਹੈ, ਤੁਹਾਨੂੰ ਦਿਖਾਉਣਾ ਜੀ ਉਹ ਜਗ੍ਹਾ।
ਜੀ। ਜੀ।
ਹਰ ਵਕਤ ਜੋਤ ਜਗਦੀ ਹੈ ਇੱਥੇ, ਹਰ ਵਕਤ ਇੱਥੇ ਗੁਰੂ ਦੇ ਪ੍ਰਕਾਸ਼ ਸਹਿ ਪਾਠ ਚੱਲਦੇ ਆ ਜੀ।
ਹੂੰ। ਜੀ। ਇਹ ਮਾਈ ਵੀਰੋ ਭਾਈ ਭਗਤੂ ਜੀ ਦੇ ਹੈ।
ਹਾਂ, ਇਹ ਮਾਈ ਵੀਰੋ ਭਾਈ ਭਗਤੂ ਦੀ ਜਗ੍ਹਾ ਜੀ। ਇਹ ਹਰ ਵਕਤ ਇੱਥੇ ਜੋਤ ਚੱਲਦੀ ਹੈ ਜੀ ਇੱਥੇ ਹਰ ਵਕਤ।
ਜੀ। ਜੀ।
ਇਹ ਸਾਹਮਣੇ ਜਗ੍ਹਾ ਮਾਈ ਵੀਰੋ ਭਾਈ ਭਗਤੂ ਦੀ, ਇੱਥੇ ਹਰ ਵਕਤ ਮੱਥਾ ਟੇਕੀ ਦੇ ਹੈ।
ਜੀ। ਜੀ।
ਤੜਕੇ ਚਾਰ ਵਜੇ ਤੋਂ ਲੈ ਕੇ ਅੱਠ ਅੱਠ ਵਜੇ ਤੱਕ ਖੁੱਲ੍ਹਾ ਰਹਿੰਦਾ ਜੀ ਇਹ।
ਜੀ।
ਹਰ ਵਕਤ ਚੌਵੀ ਘੰਟੇ ਲੰਗਰ ਚੱਲਦਾ, ਚੌਵੀ ਘੰਟੇ ਚਾਹ ਪਾਣੀ ਚੱਲਦਾ, ਰੋ ਸਾਰਾ ਦਿਨ ਸੰਗਤ ਆਈ ਜਾਂਦੀ ਜੀ ਇੱਥੇ ਵਾਧੂ
ਜੀ। ਜੀ। ਤਾਂ ਦੂਰੋਂ ਵੀ ਸੰਗਤਾਂ ਆਪਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਗੁਰੂ ਨਾਨਕ ਨਾਮ ਲੇਵਾ।
ਵਾਧੂ ਆਉਂਦੀ ਹੈ ਦੂਰੋਂ, ਦੇਸਾਂ ਵਿਦੇਸਾਂ ਦੇ ਵਾਧੂ ਆਉਂਦੀ ਹੈ ਜੀ, ਬਾਹਰਲੇ ਮੁਲਕਾਂ 'ਚੋਂ ਵਾਧੂ ਆਉਂਦੀ ਹੈ ਜਗ੍ਹਾ ਜਿਹੜੇ ਆਏਂ ਆ।
ਜੀ। ਜੀ।
ਜੀ।
ਹਰ ਵਕਤ ਇੱਥੇ ਗੁਟਕਾ ਸਾਹਿਬ ਨੌਜਵਾਨ ਦਸ ਵੀਹ ਡੇ ਡੇਲੀ ਪੜ੍ਹਦੇ ਜੀ, ਹਰ ਵਕਤ ਚੱਲੀ ਜਾਂਦਾ ਕੰਮ।
ਜੀ ਜੀ ਇੱਥੇ ਜੀ
ਆਵੇ ਦੇਖੋ ਪਏ ਜੀ, ਹਰ ਵਕਤ ਇੱਥੇ
ਜੀ ਇੱਥੇ ਹਰ ਰੋਜ਼ ਜੋ ਨੌਜਵਾਨ ਆ ਜਾਂ ਆ ਕੇ ਪੜ੍ਹ ਪਾਠ ਕਰਦੇ ਨੇ ਜੀ।
ਨੌਜਵਾਨ ਮੁੰਡੇ ਕੁੜੀਆਂ ਆ ਕੇ ਪੜ੍ਹਦੇ, ਆ ਕੇ ਪੜ੍ਹਦੇ ਜੀ, ਬਾਹਰੋਂ ਵੀ ਆ ਕੇ ਪੜ੍ਹਦੇ ਆ। ਆ ਪੱਖੇ ਲੱਗਿਆ ਹਰ ਵਕਤ ਇੱਥੇ ਸੰਗਤ ਤੜਕੇ ਤੋਂ ਲੈ ਕੇ ਆਥਣ ਤੱਕ ਹਰ ਵਕਤ ਇੱਥੇ ਚੱਲਦੇ ਜੀ ਪਾਠ।
ਜੀ ਹੂੰ ਜੀ। ਜੇਕਰ ਆਪਾਂ ਗੱਲ ਕਰ ਲਈਏ ਬਾਪੂ ਜੀ ਸਿੱਖ ਇਤਿਹਾਸ ਦੀ, ਨੌਜਵਾਨੀ ਪੀੜ੍ਹੀ, ਇੱਕ ਇੱਕ ਟਾਈਮ ਇਹ ਵੀ ਆਇਆ ਕਿ ਨੌਜਵਾਨ ਪੀੜ੍ਹੀ ਹੈ ਜਿਹੜੀ ਉਹ ਸਿੱਖ ਇਤਿਹਾਸ ਤੋਂ, ਸਿੱਖੀ ਤੋਂ ਦੂਰ ਹੁੰਦੀ ਜਾ ਰਹੀ ਸੀ, ਪਰ ਅੱਜ ਦੇ ਟਾਈਮ ਦੀ ਗੱਲ ਕਰ ਲਈਏ ਤਾਂ ਨੌਜਵਾਨ ਪੀੜ੍ਹੀ ਨੇ ਜਿਹੜਾ ਉਹ ਮੋੜਾ ਪਾਇਆ ਸਿੱਖੀ ਇਤਿਹਾਸ ਦੇ ਵੱਲ, ਸਿੱਖੀ ਵਿਚਾਰਾਂ ਦੇ ਵੱਲ, ਇਹ ਵੀ ਇੱਕ ਚੰਗਾ ਸੰਕੇਤ ਹੈ
ਹਾਂਜੀ ਹਾਂਜੀ, ਉਹ ਦੂਰ ਹੁੰਦੀ ਜਾਂਦੀ। ਇਹ ਐਂ ਦੇਖੋ ਜੀ, ਜਿਹੜਾ ਸਾਡਾ ਭਾਈ ਕਾ ਦਾ ਸੀਗਾ, ਭਾਈ ਕੇ ਅਸੀਂ ਜਮਾਂ ਕੋਈ ਬਾਲ ਨਹੀਂ ਕਟਾ ਸਕਦੇ ਸੀ।
ਜੀ। ਜੀ।
ਜਿਹੜੀ ਹੁਣ ਵਾਲੀ ਪੀੜ੍ਹੀ ਹੈ ਉਹ ਬਹੁਤ ਪਿੱਛੇ ਜਾਵੜੀ ਬਹੁਤ।
ਹੂੰ ਜੀ। ਕੀ ਕਾਰਨ ਮੰਨਦੇ ਹੋ ਕਿਉਂ ਪਿੱਛੇ ਗਈ ਹੁਣ ਵਾਲੀ ਪੀੜ੍ਹੀ?
ਉਹ ਫਿਰ ਆ ਬਾਹਰਲਾ ਕੁਛ ਹੋ ਗਿਆ ਜੀ ਕੰਮ, ਕੁਛ ਬਸ ਨਸ਼ੇ ਪੱਤਿਆਂ ਦਾ ਹੋ ਗਿਆ।
ਹੂੰ
ਪਹਿਲਾਂ ਵਾਲੇ ਬਜ਼ੁਰਗ ਤਾਂ ਨਹੀਂ ਸਾਡੇ ਕਰਦੇ ਜਮਾਂ, ਜਿਹੜੀ ਹੁਣ ਵਾਲੀ ਹੈ ਨੌਜਵਾਨ ਉਹ ਲੀਹ ਤੋਂ ਲਹਿ ਗਈ ਜੀ, ਹੋਰ ਪਾਸੇ ਤੁਰ ਗਈ ਉਹ।
ਜੀ। ਹੂੰ ਹੂੰ ਹੂੰ
ਅਤੇ ਇਹ ਦੇਖੋ ਜੀ ਇੱਧਰ ਸਾਡੇ ਆਹ ਅੱਜ ਦਿਖਾ,
ਇਹ ਹਰ ਵਾਰੀ ਜਿਹੜੇ ਮਹਾਰਾਜ ਦੇ ਪ੍ਰਕਾਸ਼
ਹਰ ਵਕਤ ਜੀ, ਹਰ ਵਕਤ, ਹਰ ਵਕਤ ਚੱਲੀ ਜਾਂਦੇ ਜੀ ਇੱਥੇ ਹਰ ਵਕਤ।
ਜੀ। ਆਪਾਂ ਅੱਗੇ ਜਾ ਕੇ ਬਾਪੂ ਜੀ ਗੱਲਬਾਤ ਕਰਦੇ ਹਾਂ ਕਿ ਜੀ ਇੱਧਰ ਵੀ ਸੰਗਤਾਂ ਦੇ ਨਾਲ ਜੀ।
ਆ ਉਧਰ ਦਿਖਾਈ ਜੀ, ਉਹ ਦਿਖਾਈ ਇਹ ਜਗ। ਹਾਂਜੀ ਹਾਂਜੀ, ਇਹ ਮੂਰਤੀਆਂ ਦਿਖਾਏ ਜੀ, ਆਜੋ ਆਜੋ। ਇਹ ਮਾਈ ਵੀਰੋ ਭਾਈ ਭਗਤੂ ਦੀਆਂ ਮੂਰਤੀਆਂ ਜੀ ਜਿਹੜੇ ਸਾਡੇ ਇੱਥੇ ਲੱਗੀਆਂ। ਸਾਰਾ ਦਿਨ ਇਕੱਠਾ ਹੀ ਸੰਗਤ ਦਾ ਰਹਿੰਦਾ ਜਿਵੇਂ ਹੁਣ ਹੈ ਜੀ, ਅਤੇ ਸਾਰਾ ਦਿਨ।
ਜੀ। ਇਹ ਮਾਈ ਬੀਰੋ ਤੇ ਭਾਈ ਭਗਤੂ ਜੀ, ਜੀ ਉਹਨਾਂ ਦੀਆਂ ਮੂਰਤੀਆਂ ਨੇ
ਹਾਂਜੀ ਹਾਂਜੀ, ਉਹਨਾਂ ਦੀਆਂ ਮੂਰਤੀਆਂ ਬਣਾਈਆਂ, ਬਾਹਰਲੇ ਬੰਦਿਆਂ ਨੇ ਮੂਰਤੀਆਂ ਬਣਾਈਆਂ ਜੀ, ਇਹ ਸੇਵਾ ਕਰੀਏ ਵਿਦੇਸ਼ਾਂ ਦੇ ਵਿੱਚ ਉਹਨਾਂ ਨੇ ਸੇਵਾ ਕਰੀ ਹੈ।
ਜੀ, ਜੋ ਵਿਦੇਸ਼ਾਂ ਦੇ ਵਿੱਚ ਰਹਿੰਦੇ ਆ। ਹੂੰ
ਕੋਈ ਅੱਸੀ ਹਜ਼ਾਰ ਰੁਪਇਆ ਲਾਇਆ, ਕੋਈ ਲੱਖ ਰੁਪਇਆ ਲਾਇਆ, ਉਹਨਾਂ ਨੇ ਸੇਵਾ ਕਰੀ ਹੈ ਸਾਰੀ ਇਹ।
ਜੀ। ਹੂੰ
ਤੜਕੇ ਤੋਂ ਲੈ ਕੇ ਆਥਣ ਤੱਕ ਸਾਰਾ ਦਿਨ ਸੰਗਤ ਆਉਂਦੀ ਇੱਥੇ ਜੀ।
ਜੀ। ਹੂੰ ਜੇਕਰ ਆਪਾਂ ਮੱਸਿਆ ਦੀ ਗੱਲ ਕਰ ਲਈਏ ਜਾਂ ਵਿਸਾਖੀ ਦੀ ਗੱਲ ਕਰ ਲਈਏ, ਹੋਰ ਜੋ ਗੁਰੂ ਇਤਿਹਾਸ ਦੇ ਨਾਲ ਜੋ ਤਿਉਹਾਰ ਆਉਂਦੇ ਨੇ, ਬਾਕੀ ਜਿਹੜੀਆਂ ਫਿਰ ਸੰਗਤਾਂ ਜਿਹੜਾ ਮੇਲਾ ਭਰਦਾ ਇੱਥੇ
ਹਾਂਜੀ ਹਾਂਜੀ ਹਾਂਜੀ, ਵਾਧੂ ਭਰਦਾ ਜੀ, ਬਹੁਤ ਜ਼ਿਆਦਾ ਭਰਦਾ ਮੇਲਾ।
ਜੀ। ਜੀ।
ਟੂਰਨਾਮੈਂਟ ਵੀ ਬਾ ਸਾਲ ਤੋਂ ਹੁੰਦਾ ਪੱਕਾ, ਅਤੇ ਇੱਕ ਗੇੜੇ ਮੱਸਿਆ 'ਤੇ ਲੜੀ ਚੱਲਦੀ ਹੈ ਜੀ।
ਹੂੰ ਜੀ।
ਹਾਂਜੀ ਹਾਂਜੀ,
ਆਏ ਮਹੀਨੇ ਜਿਹੜੀ ਲੜੀ ਚੱਲਦੀ ਆ ਅਖੰਡ ਪਾਠ ਸਾਹਿਬ ਦੀ
ਆਏ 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 ਜੀ। ਪਿੰਡ ਦੇ ਤਾਂ ਇੱਕੋ ਹੀ ਇੱਕ ਦੋ ਹੁੰਦੇ ਆ, ਬਾਕੀ ਤਾਂ ਬਾਹਰੋਂ ਆ ਜੀ ਸਾਰੇ।
ਹੂੰ ਜੀ।
ਬਾਹਰਲੇ ਮੁਲਕ ਦੇ ਪਿੰਡ ਦੇ ਵੀ ਬਏ ਗਏ ਆ ਸਾਡੇ ਜੀ ਇੱਥੋਂ ਬਹੁਤ ਜ਼ਿਆਦੇ, ਅਤੇ ਬਾਹਰਲੇ ਪਿੰਡਾਂ ਦੇ ਵੀ ਸੁੱਖਾਂ ਪੂਰੀਆਂ ਹੁੰਦੀਆਂ, ਬਾਹਰਲੇ ਪਿੰਡ ਵੀ ਅਖੰਡ ਪਾਠ ਕਰਾਉਂਦੇ ਆ ਜੀ ਇੱਥੇ।
ਜੀ। ਹੂੰ ਜਿਵੇਂ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਸੀ ਭਾਈ ਭਾਈ ਆਦਮ ਜੀ ਨੂੰ, ਫਿਰ ਉਹਨਾਂ ਦੇ ਭਾਈ ਭਗਤੂ ਜੀ ਜਿਹੜਾ ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਪੈਦਾ ਹੁੰਦੇ ਨੇ।
ਅਤੇ
ਇੱਥੇ ਜਿਹੜੀ ਪੁੱਤਰ ਸੰਤਾਨ ਆ ਜਾਂ ਸੰਤਾਨ ਬਖਸ਼ਿਸ਼ ਹੁੰਦੀ ਆ ਗੁਰੂ ਮਹਾਰਾਜ ਦੀ, ਉਹ ਵੀ ਪੂਰੀ ਹੁੰਦੀ ਆ ਇੱਥੇ
ਪੂਰੀ ਹੁੰਦੀ ਸੁੱਖਾਂ ਜੀ, ਵਾਧੂ ਹੁੰਦੀਆਂ ਪੂਰੀਆਂ, ਵਾਧੂ ਸੁੱਖਾਂ ਪੂਰੀਆਂ ਹੁੰਦੀਆਂ।
ਜੀ। ਜੀ।
ਹਾਂ, ਹਰੇਕ ਕੋਈ ਚੁੰਨੀ ਲੈ ਜਾਂਦਾ, ਕੋਈ ਫੁਲਕਾਰੀ ਲੈ ਜਾਂਦਾ ਜੀ, ਬਹੁਤ ਜ਼ਿਆਦਾ ਸੁੱਖਾਂ ਪੂਰੀਆਂ ਹੁੰਦੀਆਂ।
ਜੀ। ਜੀ।
ਉਹ ਫਿਰ ਸੁੱਖਾਂ ਦੁਬਾਰੇ ਦੇਣ ਆਉਂਦੇ ਆ, ਕੋਈ ਪੈਸੇ ਪਾ ਗਿਆ ਗੱਲੇ 'ਚ, ਕੋਈ ਦਾਨ ਕਰ ਗਿਆ, ਕੋਈ ਕੁਛ ਕਰ ਗਿਆ, ਵਾਧੂ ਆ ਜੀ ਕੰਮ ਇੱਥੇ।
ਜੀ।
ਹਾਂ, ਬਹੁਤ ਜ਼ਿਆਦਾ ਸ਼ਕਤੀ ਵਾਲੀ ਜਗ੍ਹਾ, ਵਾਧੂ ਇਕੱਠ ਹੁੰਦਾ ਡੇਲੀ।
ਹੂੰ।
ਹਾਂਜੀ।
ਇਹ ਲੰਗਰ ਹਾਲ ਬਣਿਆ ਹੋਇਆ
ਇਹ ਲੰਗਰ ਹਾਲ ਬਣਿਆ, ਵੱਡਾ ਲੰਗਰ ਹਾਲ ਵੀ ਤੁਹਾਨੂੰ ਦਿਖਾਉਣੇ ਆ ਉਧਰ, ਇੱਕ ਮਿੰਟ ਆ ਜਾਓ, ਉਧਰ ਹੀ ਦਿਖਾ ਦੇਣਾ ਵੱਡਾ ਲੰਗਰ ਹਾਲ।
ਜੀ।
ਇਹ ਤਾਂ ਅਸੀਂ ਚਲਾਉਣੇ ਆ ਨਿੱਤ ਇੱਥੇ ਜਿਹੜਾ ਵੱਡਾ ਪ੍ਰੋਗਰਾਮ ਹੈ ਉਹ ਅਸੀਂ ਵੱਡੇ ਲੰਗਰ ਹਾਲ 'ਚ ਚਲਾਉਣੇ ਆ
ਜੀ। ਜੀ। ਜਦੋਂ ਮੱਸਿਆ ਆਉਂਦੀ ਆ ਜਾਂ ਵਿਸਾਖੀ ਦਾ ਦਿਹਾੜਾ।
ਹਾਂ ਹਾਂ, ਵਿਸਾਖੀ ਦਾ ਦਿਹਾੜਾ ਆਉਂਦਾ, ਉਹ ਆਪਾਂ ਵੱਡੇ ਚਲਾਉਣੇ ਜੀ ਉਧਰ ਲੰਗਰ ਹਾਲ।
ਜੀ।
ਆ ਜਾਓ, ਤੁਹਾਨੂੰ ਦਰਸ਼ਨ ਮੇਲਾ ਕਰਾ ਦਈਏ ਉਧਰ ਵੀ।
ਜੀ।
ਇੱਕ ਮਿੰਟ, ਉਹ ਖੋਲ ਲੈਣੇ ਬਾਹਰ ਇੱਕ ਮਿੰਟ।
ਜਿਹੜਾ ਲੰਗਰ ਹਾਲ ਹੈ ਜੀ, ਇਹ ਨਵਾਂ ਬਣਿਆ ਹੋਇਆ, ਤਾਂ ਇਹ ਵੀ ਵਿਦੇਸ਼ੀ ਸੰਗਤਾਂ ਦੇ ਸਹਿਯੋਗ ਦੇ
ਹਾਂਜੀ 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 ਇਹ ਤੇ ਦੋ ਕਰੋੜ ਰੁਪਈਆ ਲੱਗਿਆ ਜੀ ਆ ਸਾਰੇ ਉਹ ਤੇ ਲੰਗਰ ਹਾਲ ਤੇ ਪੂਰਾ ਦੋ ਕਰੋੜ ਰੁਪਈਆ ਲੱਗਿਆ।
ਪੂਰੇ ਲੰਗਰ ਹਾਲ ਤੇ।
ਇੱਥੇ ਪ੍ਰਸਾਦਾ ਤਿਆਰ ਹੁੰਦਾ।
ਜੀ ਹੂੰ।
ਆਹ ਮਸ਼ੀਨ ਆਈ ਵੀ ਬਾਹਰ ਆਟਾ ਗੁੰਨਣ ਵਾਲੀ ਮਹੀਨੇ ਤੋਂ ਇਹ ਚੱਲਦੇ ਆ।
ਜੀ।
ਛੋਟਾ ਲੰਗਰ ਸਾਡਾ ਰੋਜ਼ ਉੱਥੇ ਚੱਲਦਾ ਜੀ।
ਹੂੰ।
ਜਦੋਂ ਵੱਡਾ ਕਰੋ ਪ੍ਰੋਗਰਾਮ ਹੁੰਦਾ ਮੱਸਿਆ ਦਾ ਤੇ ਉਦੋਂ ਅਸੀਂ ਆਹ ਲੰਗਰ ਹਾਲ ਖੋਲ੍ਹਦੇ ਹਾਂ ਜੀ।
ਜੀ, ਜੀ। ਤੇ ਇਹ ਲੰਗਰ ਹਾਲ ਤਾਂ ਜਿਹੜਾ ਪੂਰਾ ਦੋ ਕਰੋੜ ਰੁਪਈਆ ਲੱਗਿਆ।
ਦੋ ਕਰੋੜ ਰੁਪਈਆ ਲੱਗਿਆ ਜੀ। ਮੈਨੂੰ ਨੌਂ ਸਾਲ ਹੋ ਗਏ ਇੱਥੇ ਸੇਵਾ ਕਰਦੇ ਨੂੰ ਇਹ ਮੇਰੇ ਹੱਥ 'ਚ ਸਾਰਾ ਪੈਸਾ ਟਕਾ ਲੱਗਿਆ।
ਜੀ। ਹੂੰ।
ਤੇ ਪਿੰਡ ਦਾ ਸਾਡਾ ਬਹੁਤ ਜ਼ਿਆਦਾ ਸਾਡਾ ਸੰਯੋਗ ਹੈ।
ਪਿੰਡ ਦਾ ਸਹਿਯੋਗ ਕਿੱਦਾਂ ਦਾ?
ਬਹੁਤ ਜ਼ਿਆਦਾ, ਸਾਨੂੰ ਜਾਣ ਨਹੀਂ ਦਿੱਤਾ ਜੀ ਪਿੰਡ ਨੇ ਵੀ ਕਮੇਟੀ ਠੀਕ ਹੈ, ਵੀ ਤੁਸੀਂ ਭਾਈ ਸੇਵਾ ਕਰੀ ਚੱਲੋ।
ਜੀ।
ਆਹ ਸਾਡੇ ਪਿੰਡ ਦੇ ਬੰਦੇ ਨਾਲ ਹੈ, ਸਾਨੂੰ ਜਾਣ ਨਹੀਂ ਦਿੱਤਾ।
ਜੀ।
ਦੋ ਕਰੋੜ ਰੁਪਇਆ ਸਾਡੇ ਹੱਥੀਂ ਲੱਗਿਆ ਜੀ।
ਜੀ।
ਪਿੰਡ ਨੂੰ ਪੂਰਾ ਇਤਬਾਰ ਹੈ ਵੀ ਭਾਈ ਕਮੇਟੀ ਸਹੀ ਹੈ, ਪਿੰਡ ਸਾਨੂੰ ਜਾਣ ਨਹੀਂ ਦਿੰਦਾ।
ਹੂੰ। ਹੂੰ।
ਪਿੰਡ ਧੱਕਣਾ ਫਿਰ ਸਾਨੂੰ ਵੀ ਔਖਾ ਹੈ ਪਤਾ ਨਹੀਂ ਇਹ ਕਿਵੇਂ ਸੇਵਾ ਮਿਲੀ ਹੈ ਇੰਨੀ ਕਰਮਾਂ ਨੂੰ।
ਜੀ। ਜੀ ਜੀ।
ਰੋਜ਼ ਪੈਸਾ ਬਹੁਤ ਜ਼ਿਆਦਾ ਆਉਂਦਾ ਹੈ, ਬਹੁਤ ਜ਼ਿਆਦਾ ਰੋਜ਼ ਲੱਗਦਾ ਹੈ।
ਹੂੰ।
ਤੇ ਬਹੁਤ ਜ਼ਿਆਦਾ ਕਿਰਪਾ ਮਾਈ ਵੀਰੋ ਦੀ। ਬਹੁਤ ਜ਼ਿਆਦਾ ਪੈਸਾ ਬਾਹਰਲੇ ਦੇਸ਼ਾਂ ਚੋਂ ਆਉਂਦਾ ਹੈ।
ਹੂੰ।
ਜਾਇਦਾਦ ਇਹਦੇ ਨਾਲ ਕੋਈ ਨਹੀਂ ਪੈਲੀ ਦੀ।
ਹੂੰ।
ਆਹੀ ਬਾਰਾਂ ਕਮਾਈ
ਗੁਰਦੁਆਰਾ ਸਾਹਿਬ ਦੇ ਨਾਲ ਨਾ ਜ਼ਮੀਨ ਕੋਈ ਨਹੀਂ।
ਕੋਈ ਨਹੀਂ, ਜ਼ਮੀਨ ਕੋਈ ਨਹੀਂ। ਆਹੀ ਬਾਰਾਂ ਕਮਾਈ ਜੀ ਚਾ ਦਰਖਤ ਛੱਪੜ ਹੈ। ਬਾਹਰਲੇ ਦੇਸ਼ਾਂ ਦਾ ਸੰਯੋਗ ਕਰਕੇ ਪੈਸਾ ਬਹੁਤ ਬੜਾ ਆਉਂਦਾ ਜੀ।
ਹੂੰ।
ਦੋ ਕਰੋੜ ਰੁਪਈਆ ਲੱਗਿਆ ਇਹ।
ਹੂੰ।
ਇਹ ਬਾਹਰਲੇ ਦੇਸ਼ਾਂ ਤੋਂ ਸਾਰਾ ਪੈਸਾ ਆਇਆ।
ਹੂੰ।
ਵਾਧੂ ਆਉਂਦਾ ਪੈਸਾ। ਪਿੰਡ ਦਾ ਵੀ ਸਹਿਯੋਗ ਬਹੁਤ ਹੈ, ਲੋਕਾਂ ਨੇ ਬਹੁਤ ਜ਼ਿਆਦਾ ਸੇਵਾ ਕਰੀ ਹੈ ਦਿਨ ਰਾਤ ਲਾ ਕੇ।
ਹੂੰ।
ਤੇ ਪੈਸਾ ਵੀ ਬਾਹਰੋਂ ਬਹੁਤ ਆਉਂਦਾ ਜਾਂ ਤਾਂ ਐਡਾ ਜਾ ਕੇ ਕੰਮ ਸਿਰੇ ਚੜਿਆ ਜੀ।
ਹੂੰ। ਜੀ।
ਹਾਂਜੀ ਹਾਂਜੀ।
ਧੰਨਵਾਦ ਪ੍ਰਧਾਨ ਸਾਹਿਬ, ਤੁਸੀਂ ਇਤਿਹਾਸ ਤੋਂ, ਗੁਰ ਇਤਿਹਾਸ ਤੋਂ ਜਾਣੂ ਕਰਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਫਤਿਹ।